ਤੁਸੀਂ ਦੇਖ ਰਹੇ ਹੋ Press Punjab 24 ਤੇ ਮੈਂ ਸ਼ਿੰਦਰਪਾਲ ਰਾਜੇਆਣਾ। ਸਾਡੇ ਨਾਲ ਨੇ ਗਿਆਨੀ ਜਸਵਿੰਦਰ ਸਿੰਘ ਜੀ ਭਾਗਥਲਾ, ਜਿਹੜੇ ਗੁਰੂ ਘਰ ਦੀ ਸੇਵਾ ਨਿਭਾ ਰਹੇ ਨੇ। ਤੇ ਪਰ ਇਹਨਾਂ ਦੇ ਮਨ ਦੇ ਵਿੱਚ ਵਿਚਾਰ ਆਈ ਕਿ ਆ ਜਿਹੜਾ ਗਰਮੀਆਂ ਦਾ ਮੌਸਮ ਹੈ, ਜਿਵੇਂ ਤੁਰੀਆਂ ਜਾਂਦੀਆਂ ਚੀਜ਼ਾਂ ਨੂੰ ਅੱਗ ਲੱਗ ਜਾਂਦੀ ਹੈ, ਗੱਡੀਆਂ ਜਿਹੜੀਆਂ ਗਰਮ ਹੋ ਜਾਂਦੀਆਂ ਜਾਂ ਮੋਬਾਇਲ ਫੋਨ ਆਦਿ ਹੋਰ। ਗੱਲ ਕਰਦੇ ਹਾਂ ਬੇਅਦਬੀ ਤੋਂ ਬਚਣ ਵਾਸਤੇ ਕੁਝ ਸੁਝਾਅ ਨੇ ਇਹਨਾਂ ਦੇ ਕੋਲ। ਕੀ ਸੁਝਾਅ ਨੇ ਗਿਆਨੀ ਜੀ? ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਬੇਨਤੀ ਕਰਨੀ ਸੀ ਸਾਰੇ ਵੀਰਾਂ ਨੂੰ, ਜਿਹੜੇ ਖਾਸ ਕਰਕੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਸਾਹਿਬਾਨ, ਮੇਰੇ ਸਤਿਕਾਰਯੋਗ ਵੀਰ ਡਿਊਟੀਆਂ ਨਿਭਾ ਰਹੇ ਆ, ਵੀ ਜਿਵੇਂ ਆਪਾਂ ਪੱਖਾ ਛੱਡ ਆਉਂਦੇ ਹਾਂ, ਬਹੁਤ ਹੀ ਲੋਕ ਜਿਵੇਂ ਕਮੇਟੀ ਦੇ ਲੋਕ ਕਹਿ ਦਿੰਦੇ ਆ ਆਪਾਂ ਨੂੰ, ਕਮੇਟੀ ਦੇ ਮੈਂਬਰ ਜਾਂ ਪ੍ਰਧਾਨ ਕਹਿ ਦਿੰਦੇ, ਬਾਬਾ, ਬਾਬਾ ਏਸੀ ਛੱਡ ਦੇ, ਬਾਬਾ ਪੱਖਾ ਛੱਡ ਦੇ। ਅਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਰਗੁਣ ਸਰੂਪ ਹੈ ਅਤੇ ਨਾ ਤਾਂ ਉਹਨਾਂ ਨੂੰ ਕੋਈ ਕਿਸੇ ਗਰਮੀ ਦੇ ਨਾਲ ਮਤਲਬ ਹੈ ਅਤੇ ਨਾ ਉਹਨਾਂ ਨੂੰ ਕਿਸੇ ਸਰਦੀ ਦੇ ਨਾਲ ਮਤਲਬ ਹੈ। ਸੋ ਕਿਰਪਾ ਕਰਕੇ ਜੇ ਆਪਾਂ ਮੰਨਦੇ ਵੀ ਪ੍ਰਗਟ ਗੁਰਾਂ ਕੀ ਦੇਹ ਹੈ, ਅਤੇ ਫਿਰ ਆਪਾਂ ਨੂੰ ਉੱਥੇ ਹਾਜ਼ਰੀ ਵੀ ਜ਼ਰੂਰ ਚਾਹੀਦੀ ਹੈ। ਜਿੰਨਾ ਚਿਰ ਹਾਜ਼ਰੀ ਹੈ ਉੱਥੇ ਕੂਲਰ ਛੱਡਿਆ ਜਾਵੇ, ਏਸੀ ਛੱਡਿਆ ਜਾਵੇ ਜਾਂ ਮਤਲਬ ਪੱਖਾ ਛੱਡਿਆ ਜਾਵੇ। ਅਤੇ ਕਿਰਪਾ ਕਰਕੇ ਜਦੋਂ ਗੈਰ ਹਾਜ਼ਰੀ ਆਪਣੀ, ਉਦੋਂ ਸਭ ਕੁਛ ਬੰਦ ਕਰ ਦਿੱਤਾ ਜਾਵੇ। ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਹੈ ਅਤੇ ਹੁਕਮ ਨੂੰ ਨਿਭਾਉਣ ਦੀ ਕਿਰਪਾਲਤਾ ਕਰੋ। ਜਿਹੜਾ ਕੋਈ ਕਹਿੰਦਾ ਹੈ ਅਤੇ ਉਹਨੂੰ ਆਪਣੇ ਮੋਬਾਇਲ ਦੇ ਉੱਤੇ, ਆਪਣੇ ਸੋਸ਼ਲ ਮੀਡੀਆ ਦੇ ਉੱਪਰ ਪਾਇਆ ਹੋਇਆ ਹੈ ਉਹਨਾਂ ਨੇ, ਆਪਣਾ ਗਿਆਨੀ ਰਘਬੀਰ ਸਿੰਘ ਵਰਗਿਆਂ ਨੇ, ਜਾਂ ਉਸ ਤੋਂ ਪਹਿਲਾਂ ਗਿਆਨੀ ਗੁਰਬਚਨ ਸਿੰਘ ਜੀ ਰਹਿ ਚੁੱਕੇ ਆ, ਅਤੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ 'ਤੇ ਸਾਈਡਾਂ 'ਤੇ ਉੱਪਰ ਪਾਇਆ ਹੋਇਆ ਵੀ ਜਿੰਨਾ ਚਿਰ ਹਾਜ਼ਰੀ ਆ ਉੱਥੇ ਉਦੋਂ ਸਭ ਕੁਝ ਛੱਡੋ, ਜਦੋਂ ਗੈਰ ਹਾਜ਼ਰੀ ਆ ਉਦੋਂ ਭਾਈ ਸਭ ਕੁਛ ਬੰਦ ਕਰ ਦਿਓ। ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ। ਸੋ ਕਿਰਪਾ ਕਰਕੇ ਇਹ ਜ਼ਰੂਰ ਧਿਆਨ ਦਿਓ ਜੀ।
ਜਾਂ ਸੰਗਤ ਨੂੰ ਵੀ ਜਿਵੇਂ ਜ਼ਰੂਰੀ ਬੇਨਤੀ ਕਰ ਦਿਓ ਵੀ ਜਿਹੜਾ ਵੀ ਕੋਈ ਉੱਠ ਕੇ ਜਾਂਦਾ ਹੈ ਨਾ।
ਹਾਂਜੀ, ਜਿਵੇਂ ਸੰਗਤ ਬਾਅਦ ਵਿੱਚ ਵੀ 8-9 ਵਜੇ ਤੱਕ ਗੁਰਦੁਆਰਾ ਦਰਬਾਰ ਆਪਣਾ ਖੁੱਲ੍ਹਾ ਰਹਿੰਦਾ ਜਾਂ ਮਗਰੋਂ ਸੰਗਤ ਆਉਂਦੀ ਹੈ, ਅਤੇ ਉਹ ਸੰਗਤ ਵੀ ਧਿਆਨ ਰੱਖੇ ਵੀ ਕੋਈ ਪੱਖਾ ਤਾਂ ਨਹੀਂ ਚੱਲ ਰਿਹਾ ਜਾਂ ਕੋਈ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਪੱਖੀ ਨਹੀਂ ਚੱਲ ਰਹੀ। ਇੱਕ ਹੋਰ ਜ਼ਰੂਰੀ ਜ਼ਰੂਰੀ ਬੇਨਤੀ, ਪੱਖੀਆਂ ਲੱਗੀਆਂ ਪਲਾਸਟਿਕ ਦੀਆਂ, ਆਪਣੇ ਪੱਖੀਆਂ ਪਲਾਸਟਿਕ ਦੀਆਂ ਲੱਗੀਆਂ, ਅਤੇ ਜਦੋਂ ਪੱਖੀ ਜੇ ਤਾਂ ਲਾਈਟ ਜਾਵੇ ਤਾਂ ਇਨਵੇਟਰ 'ਤੇ ਹੋ ਜਾਂਦੀ ਹੈ, ਇਨਵੇਟਰ ਆ ਜਾਏ ਤਾਂ ਲਾਈਟ, ਇਨਵੇਟਰ ਬੰਦ ਹੋਏ ਤਾਂ ਲਾਈਟ 'ਤੇ ਚੱਲ ਪੈਂਦੀ ਆ। ਉਹ ਪੱਖੀਆਂ ਨਾ ਪੱਘਰ ਜਾਂਦੀਆਂ ਵੀਰੇ ਜਦੋਂ ਪੱਖੀਆਂ ਪੱਘਰ ਜਾਂਦੀਆਂ ਅਤੇ ਫਿਰ ਪੱਖੀਆਂ ਅੱਗ ਲੱਗਣ ਦਾ ਕਾਰਨ ਪੱਖੀਆਂ ਜ਼ਿਆਦਾ ਉਹ ਬਣਦੀਆਂ, ਹਾਂ, ਜ਼ਿਆਦਾਤਰ ਨਾ ਉਹ ਬਣਦੀਆਂ।
ਜੀ।
ਸੋ ਕਿਰਪਾ ਕਰਕੇ ਬਾਈ ਜ਼ਰੂਰ ਧਿਆਨ ਰੱਖਿਆ ਜਾਵੇ, ਇਹ ਬੇਨਤੀ ਹੈ। ਅਤੇ ਕਿਰਪਾ ਕਰਕੇ ਇਹ ਮੈਂ ਇਹ ਵੀ ਬੇਨਤੀ ਕਰਾਂ, ਵੀਰ ਸ਼ਿੰਦਰਪਾਲ ਸਿੰਘ ਨੇ ਮੈਨੂੰ ਮੌਕਾ ਦਿੱਤਾ ਅਤੇ ਇਹ ਵੀਡੀਓ ਜਾਂ ਤਾਂ ਫੇਸਬੁੱਕ 'ਤੇ ਜਾਂਦੀ ਜਾਂ YouTube 'ਤੇ ਜਾਂਦੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਇੱਕ ਗ੍ਰੰਥੀ ਸਿੰਘ ਦੇ ਕੋਲ ਪਹੁੰਚ ਜਾਵੇ ਅਤੇ ਹਰ ਇੱਕ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧਕ ਪ੍ਰਧਾਨ ਹੈ ਜਾਂ ਸੇਵਾਦਾਰ ਹੈ, ਉਹ ਹਰੇਕ ਕੋਲ ਪਹੁੰਚ ਜਾਵੇ। ਇਹ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।